ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੋਗ ਸਾਡਾ ਐਵੇਂ ਆ ਕਿ ਹਵਾ ਆਈ ਸੀ ਕਾਫੀ ਸਾਰੀ, ਇੱਕ ਦਿਨ ਹਨੇਰਾ ਆਇਆ ਸੀ ਤੇ ਮਹਾਰਾਜ ਦਾ ਨਾ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ, ਮਤਲਬ ਉਹ ਗੰਢ ਖੁੱਲ੍ਹ ਗਈ, ਕਮਰ ਕੱਸ ਖੁੱਲ੍ਹ ਕੇ ਤੇ ਢਿੱਲਾ ਹੋ ਗਿਆ ਤੇ ਮੇਰਾ ਧਿਆਨ ਪਿਆ ਤੇ ਮੈਂ ਚਲੋ ਕਰ ਆਉਂਦੇ ਹਾਂ, ਸੇਵਾ ਮਿਲੀ ਸਾਨੂੰ, ਕਰਨੀ ਚਾਹੀਦੀ ਹੈ। ਤੇ ਪਹਿਲਾਂ ਮੈਂ ਆਇਆ ਗੁਰਦੁਆਰਾ ਸਾਹਿਬ, ਮੈਨੂੰ ਲੱਭੇ ਨਾ ਕੋਈ ਵੀ ਤਾਂ ਚੜ੍ਹਾਉਣ ਵਾਸਤੇ। ਫਿਰ ਮੈਂ ਗਿਆ ਪਰੇ ਸੜਕ ਵੱਲ ਨੂੰ ਤੇ ਤਾਏ ਦਾ ਮੁੰਡਾ ਲੱਭਾ, ਉਹਨੂੰ ਬੁਲਾਇਆ ਮੈਂ। ਮੈਂ ਕਿਹਾ ਇਵੇਂ ਆਈ, ਉਹ ਨਾਲ ਆਇਆ ਤੇ ਫਿਰ ਉੱਪਰ ਚੜ੍ਹੇ ਹਾਂ, ਦੇਖ ਸਕਦੇ ਹੋ। ਤੇ ਤੁਹਾਨੂੰ ਵੀ ਕਦੇ ਮੌਕਾ ਮਿਲੇ ਤੇ ਚੜ੍ਹਨ ਦੀ ਕੋਈ ਗੱਲ ਨਹੀਂ, ਸੇਵਾ ਕਰੋ, ਜ਼ਰੂਰ ਕਰੋ, ਪਰ ਇਹ ਹੈ ਕਿ ਥੱਲੇ ਕੰਬਲ ਜਾਂ ਸਰ੍ਹਾਣਾ ਵਗੈਰਾ ਰੱਖ ਲਿਓ, ਉਹ ਚੁੱਭਦਾ ਬੜਾ ਤੇ ਉਹ ਪੱਤਰੀਆਂ ਜਿਹੀਆਂ ਬੜੀਆਂ ਚੁੱਭੀਆਂ ਮੇਰੇ। ਬਾਕੀ ਇਹ ਹੈ ਕਿ ਦੇਖ ਸਕਦੇ ਹੋ ਤੁਸੀਂ, ਬੜੀ ਵਧੀਆ ਉੱਤੇ ਹਵਾ ਆਉਣ ਡਈ ਠੰਡੀ ਠੰਡੀ। ਸਵੇਰ ਦਾ ਟਾਈਮ ਸੀ, 8 ਕੁ ਵਜੇ ਦਾ ਟਾਈਮ ਸੀ, 8-9 ਵਜੇ ਦਾ ਸ਼ਾਇਦ। ਉਦੋਂ ਫਿਰ ਮਾਲਕ ਨੇ ਸੇਵਾ ਬਖਸ਼ੀ ਤੇ ਆਪਾਂ ਕੀਤੀ। ਤੇ ਸੋ ਤੁਸੀਂ ਵੀ ਕਹਿਣ ਦੀ ਲੋੜ ਨਹੀਂ ਆ, ਪਰ ਸਾਰਿਆਂ ਨੂੰ ਪਤਾ ਹੁੰਦਾ, ਪਰ ਖਿਆਲ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ, ਕਿਉਂਕਿ ਆਪਾਂ ਆਪਣੇ ਤਾਂ ਕਦੀ ਵੀ ਕੱਪੜੇ 'ਤੇ ਮਾੜਾ ਜਿਹਾ ਵੀ ਕਿਤੇ ਧਾਗਾ ਨਿਕਲਿਆ ਤੇ ਉਹ ਕਹਿੰਦੇ ਆ ਵੀ ਇਹਨੂੰ ਸਹੀ ਕਰਾ ਲਈਏ, ਮਾਤਾ ਸਹੀ ਕਰਦੇ ਹੈ ਨਾ ਜਾਂ ਕਿੱਦਾਂ। ਤੇ ਸੋ ਇਹਨਾਂ ਦਾ ਵੀ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ। ਫਿਰ ਤਾਂ ਕਰਕੇ ਚੜ੍ਹ ਕੇ ਦੇਖ ਸਕਦੇ ਹੋ, ਉੱਪਰ ਗਿਆ। ਅੱਗੇ ਵੀ ਚੜ੍ਹਾਇਆ ਵੀ ਐਤਕੀ ਮੈਂ ਹੀ ਚੋਲਾ ਸਾਹਿਬ, ਵਾਹਿਗੁਰੂ ਦੀ ਕਿਰਪਾ ਨਾਲ। ਉਹ ਬੰਦਾ ਨਹੀਂ ਸੀ ਮਿਲਦਾ, ਉਹ ਫ੍ਰੀ ਨਹੀਂ ਹੈਗੇ ਬਾਬਾ ਜੀ ਜਿਹੜੇ ਅੱਗੇ ਚੜ੍ਹਾਉਂਦੇ ਹੁੰਦੇ ਸੀ, ਤੇ ਫਿਰ ਮੈਂ ਖੁਦ ਹੀ ਚੜ੍ਹਾ ਦਿੱਤਾ ਸੀ। ਹੁਣ ਆਪਾਂ ਕਰ ਦਿੱਤਾ, ਉੱਪਰ ਜਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਇਵੇਂ ਹੋਇਆ ਦਾ ਜੀ। ਤੇ ਆਪਾਂ ਘਰੇ ਸਰੋਪਾ ਪਿਆ ਸੀਗਾ, ਉਹਦਾ ਮੈਂ ਪੀਸ ਕੱਟ ਕੇ ਲੈ ਗਿਆ, ਕਮਰ ਕੱਸੇ ਬਣਾ ਕੇ ਲੈ ਗਿਆ ਸੀ, ਤੇ ਉਹ ਖੜ ਕੇ ਤੇ ਫਿਰ ਬੰਨ੍ਹ ਦਿੱਤੇ। ਬਾਕੀ ਇਹ ਕਿ ਥੋੜ੍ਹਾ ਥੋੜ੍ਹਾ ਡਰ ਵੀ ਲੱਗਦਾ ਸੀ, ਹਵਾ ਜਿਹੀ ਆਉਣ ਡਈ ਤੇ ਹਿੱਲਦਾ ਸੀ। ਫਿਰ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਗੱਲ ਨਹੀਂ। ਉਸ ਤੋਂ ਬਾਅਦ ਵਿੱਚ ਆ ਗਏ ਆਪਾਂ ਘਰ। ਬੂਟਾ ਲਿਆਂਦਾ ਸੀਗਾ ਇੱਕ ਤੇ ਉਹਦੇ ਲਈ ਜਗ੍ਹਾ ਬਣਾਉਣ ਡੇ ਹਾਂ। ਪਲਸਤਰ ਹੀ ਔਖਾ ਟੁੱਟਦਾ ਹੈ। ਤੇ ਮੰਮਾ ਨੂੰ ਕਹਿਣ ਡਿਆ ਕਿੰਨੇ ਦਿਨਾਂ ਦਾ ਕਿ ਲਾਉਣਾ ਲਾਉਣਾ ਆ, ਤੇ ਉਹ ਕਹਿੰਦੇ ਤੂੰ ਤੋੜੀ ਜਾ ਪਲਸਤਰ ਸਿੱਧਾ ਹੋ ਗਿਆ। ਤੇ ਫਿਰ ਮੈਂ ਮਨਾ ਲਿਆ ਉਹਨਾਂ ਨੂੰ ਕਿ ਇਹ ਫੁੱਲ ਸੋਹਣਾ ਆ, ਪਲਸਤਰ ਦਾ ਸਗੋਂ ਹੋਰ ਟੌਰ ਬਣ ਜਾਣਾ ਜਿੱਦਣ ਇਹ ਹੋ ਗਿਆ। ਉਹਨਾਂ ਨੂੰ ਚਲੋ ਮਨਾਇਆ ਤੇ ਫਿਰ ਦੇਖ ਸਕਦੇ ਹੋ ਤੁਸੀਂ ਟੋਇਆ ਪੁੱਟਿਆ ਤੇ ਉਹ ਵਿੱਚ ਬੱਜਰੀ ਵਗੈਰਾ ਕਾਫੀ ਨਿਕਲਦੀ। ਤੁਹਾਨੂੰ ਪਤਾ ਜਦੋਂ ਪਲਸਤਰ ਪਾਉਂਦੇ ਆ ਤੇ ਵਿੱਚ ਹੁੰਦੀ ਹੈ ਬੱਜਰੀ, ਫਿਰ ਉਹ ਸਾਰੀ ਕੱਢ ਦਿੱਤੀ। ਜੇ ਮੈਂ ਨਾ ਕੱਢਦਾ ਫਿਰ ਜੜ੍ਹ ਨੂੰ ਘੁੱਟ ਲੱਗਣੀ ਤੇ ਬੂਟੇ ਨੇ ਸੜ ਵੀ ਸਕਦਾ ਸ਼ਾਇਦ, ਕੁਛ ਵੀ ਹੋ ਸਕਦਾ ਹੈ। ਤੁਹਾਨੂੰ ਬੂਟਾ ਦਿਖਾਉਂਦੇ ਹਾਂ।
ਅਸਲ 'ਚ ਮੈਨੂੰ ਨਾ ਸ਼ੌਂਕ ਬੜਾ ਆ ਫੁੱਲ ਬੂਟੇ ਵਗੈਰਾ ਲਾਉਣ ਦਾ, ਤੇ ਕੋਈ ਵੀ ਕੰਮ ਤੁਹਾਨੂੰ ਪਤਾ ਸ਼ੌਂਕ ਨਾਲ ਹੀ ਹੁੰਦਾ ਆ। ਤੇ ਇਹ ਆਹ ਜਿਹੜਾ ਨਾ ਪਹਿਲਾਂ ਐਵੇਂ ਪਲਸਤਰ ਹੀ ਹੁੰਦਾ ਸੀ ਸਾਰਾ, ਪਲਸਤਰ ਵਗੈਰਾ ਫਿਰ ਤੋੜਿਆ, ਘਰੋਂ ਪੁੱਛਿਆ, ਗਾਲਾਂ ਗੂਲਾਂ ਖਾ ਕੇ ਤੋੜ ਤਾੜ ਕੇ ਤੇ ਫਿਰ ਫਲ ਦੇ ਬੂਟੇ ਲਾਏ, ਅਮਰੂਦ ਵਗੈਰਾ ਸਾਰਾ ਕੁਛ, ਜੋ ਜੋ ਸ਼ੌਂਕ ਸੀ ਜਿਹੜੇ ਜਿਹੜੇ ਬੂਟੇ ਦਾ। ਅਜੇ ਹੋਰ ਵੀ ਲਾਣੇ ਆ, ਮੇਰਾ ਵੱਸ ਚੱਲੇ ਤੇ ਮੈਂ ਸਾਰਾ ਪਲਸਤਰ ਤੋੜ ਕੇ ਰੁੱਖ ਰੁੱਖ ਕਰ ਦਿਆਂ, ਪਰ ਘਰਦਿਆਂ ਨੂੰ ਫਿਰ ਹੌਲੀ ਹੌਲੀ ਹੌਸਲੇ ਨਾਲ ਮਨਾਉਣਾ ਪੈਂਦਾ ਹੈ। ਸੋ ਅੱਜ ਦਾ ਵਲੋਗ ਸਾਡਾ ਇੱਥੇ ਸਮਾਪਤ ਹੁੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।